ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਜੋ ਕਿ ਜੇਲ੍ਹ 'ਚ ਨਜ਼ਰਬੰਦ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ, ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਹਾਂਜੀ, ਇਹਦੇ ਬਾਰੇ ਖਿਆਲ ਇਹ ਹੈ, ਦੇਖੋ ਜੇਲ੍ਹ ਮੈਨੂਅਲ ਦੇ ਮੁਤਾਬਕ ਨਾ ਕੋਈ ਵੀ ਬੰਦਾ ਜਦੋਂ ਜੇਲ੍ਹ ਦੇ ਅੰਦਰ ਹੁੰਦਾ, ਉਹ ਦਸ ਬੰਦਿਆਂ ਦੀ ਲਿਸਟ ਪ੍ਰਸ਼ਾਸਨ ਨੂੰ ਦਿੰਦਾ ਵੀ ਆਹ ਬੰਦੇ ਮੈਨੂੰ ਮਿਲ ਸਕਦੇ ਨੇ ਜਾਂ ਮੇਰੇ ਲਾਇਰ ਨੇ ਜਿਹੜੇ ਉਹ ਮਿਲ ਸਕਦੇ ਨੇ, ਵਕੀਲ।
ਹੂੰ ਹੂੰ ਹੂੰ
ਜਿਵੇਂ ਪਹਿਲਾਂ ਵਕੀਲ ਇਹਨਾਂ ਨੂੰ ਕਲੇਰ ਸਾਹਿਬ ਮਿਲ ਕੇ ਆਏ ਜੀ, ਉਸ ਤੋਂ ਬਾਅਦ ਫਿਰ ਸੋਬਤੀ ਸਾਹਿਬ ਮਿਲ ਕੇ ਆਏ, ਤੇ ਫਿਰ ਮਤਲਬ ਮੈਡਮ ਸਾਡੇ ਹਰਸਿਮਰਤ ਕੌਰ ਇਹ ਵੀ ਮਿਲ ਕੇ ਆਏ, ਤੇ ਉਸ ਤੋਂ ਬਾਅਦ ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਮਿਲ ਕੇ ਆਏ ਨੇ।
ਜੀ ਹੂੰ
ਇਹ ਕਿਉਂਕਿ ਉਹ ਲਿਸਟ ਦੇ ਵਿੱਚ ਇਹਨਾਂ ਦੇ ਨਾਂ ਸੀ।
ਹੂੰ
ਤੇ ਜਿਹੜੀਆਂ ਇਹ ਮੁਲਾਕਾਤਾਂ ਹੁੰਦੀਆਂ ਨੇ ਨਾ, ਇਹ ਇਹਦੇ ਤਿੰਨ ਮਤਲਬ ਹੁੰਦੇ ਨੇ।
ਹੂੰ ਹੂੰ
ਇੱਕ ਤਾਂ ਹੁੰਦਾ ਹੈਗਾ ਪਰਿਵਾਰਕ ਮਤਲਬ, ਇੱਕ ਹੁੰਦਾ ਹੈਗਾ ਰਾਜਸੀ ਮਤਲਬ, ਇੱਕ ਹੁੰਦਾ ਹੈਗਾ ਸਮਾਜਿਕ।
ਹੂੰ
ਹੁਣ ਕਈ ਬੰਦੇ ਤਾਂ ਜਿਵੇਂ ਪਰਿਵਾਰ ਨਾਲ ਸੰਬੰਧਿਤ ਆ, ਦੇਖੋ ਭੈਣ ਭਰਾ ਦਾ ਰਿਸ਼ਤਾ ਹੋ ਗਿਆ, ਉਹ ਮਿਲ ਕੇ ਉਹ ਪਰਿਵਾਰਕ ਸੰਬੰਧਾਂ 'ਚ ਹੈ।
ਜੀ
ਦੂਸਰੀ ਗੱਲ, ਜਿਵੇਂ ਇਹ ਮੋੜੇ ਮਜੀਦ ਆਪਣਾ ਵਲਟੋਹਾ ਸਾਹਿਬ ਮੋੜੇ, ਮਹੇਸ਼ਿੰਦਰ ਸਿੰਘ ਮੋੜੇ ਸਰਦਾਰ, ਤੇ ਹੋਰ ਇਸ ਤਰ੍ਹਾਂ ਦੇ ਕਈ ਮਤਲਬ ਜਿਹੜੇ ਲੀਡਰ ਨੇ, ਇਹ ਰਾਜਨੀਤਿਕ ਲੀਡਰ ਨੇ।
ਹੂੰ
ਮਤਲਬ ਇਹਨਾਂ ਨੇ ਸੁੱਚਾ ਸਿੰਘ ਲੰਗਾਹ ਸਾਹਿਬ ਨੇ ਉਹ ਵੀ, ਇਹਨਾਂ ਨੇ ਸਿਰਫ ਇਸੇ ਵਾਸਤੇ ਜਾਣਾ ਹੁੰਦਾ ਕਿ ਸੁੱਚਾ ਸਿੰਘ ਨੇ ਤਾਂ ਕਿਹਾ ਸੀ ਵੀ ਅਸੀਂ ਤਾਂ ਫਤਿਹ ਬੁਲਾਉਣ, ਮਤਲਬ ਕਹਿਣ ਤੋਂ ਭਾਵ ਇਹਨਾਂ ਨੇ ਆਪਣੀ ਰਾਜਨੀਤੀ ਦਿਖਾਉਣੀ ਹੁੰਦੀ ਹੈ ਵੀ ਅਸੀਂ ਆਹ ਰਾਜਨੀਤੀ ਦੇ ਵਿੱਚ ਹੈਗੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਤੇ ਇਲੈਕਸ਼ਨਾਂ ਹੁੰਦੀਆਂ ਨੇ ਤਾਂ ਮਤਲਬ ਤਾਂ ਸਾਨੂੰ ਉਹਦੇ ਤੇ ਪ੍ਰਾਇੋਰਟੀ ਮਿਲੇ।
ਹੂੰ ਹੂੰ ਹੂੰ
ਤੇ ਅਗਲੀ ਗੱਲ ਹੁੰਦੀ ਹੈ ਜੀ ਸਮਾਜ ਦੀ।
ਜੀ ਹੂੰ
ਜਿਹੜਿਆਂ ਬੰਦਿਆਂ ਨੂੰ ਸਮਾਜ ਨਾਲ ਸੰਬੰਧਿਤ ਗੱਲਾਂ ਕਰਨੀਆਂ ਨੇ ਉਹ ਬੰਦੇ ਜਾਂਦੇ ਨੇ, ਉਹ ਇੱਕ ਦੋ ਬੰਦੇ ਉਹ ਹੁੰਦੇ ਨੇ, ਕੁਛ ਰਿਸ਼ਤੇਦਾਰ ਹੁੰਦੇ ਨੇ, ਕੁਛ ਮਤਲਬ ਵੱਡੀ ਪਹੁੰਚ ਵਾਲੇ ਜਿਹੜੇ ਆਪਦੇ ਖਾਸ ਰਿਸ਼ਤੇਦਾਰ ਹੁੰਦੇ ਨੇ, ਉਹਨਾਂ ਦੀ ਲਿਸਟ ਹੁੰਦੀ ਹੈ।
ਹੂੰ
ਉਹ ਲਿਸਟ ਦੇ ਵਿੱਚ ਬਾਬਾ ਜੀ ਦਾ ਨਾਂ ਹੋਊਗਾ, ਉਹਦੇ ਕਰਕੇ ਮਤਲਬ ਬਾਬਾ ਜੀ ਨੂੰ ਇਹਨਾਂ ਨੂੰ ਮਿਲਣ ਵਾਸਤੇ ਹੈ ਜਿਹੜੀ ਮੁਲਾਕਾਤ ਦਾ ਟਾਈਮ ਦਿੱਤਾ ਗਿਆ।
ਜੀ ਜੀ ਬਿਲਕੁਲ, ਤੁਸੀਂ ਬਿਲਕੁਲ ਸਹੀ ਦੱਸਿਆ ਕਿ ਜੇਕਰ ਕਹਿੰਦੇ ਆ ਕਿ ਮੁਲਾਕਾਤ ਦੇ ਲਈ ਸਿਰਫ ਦਸ ਬੰਦਿਆਂ ਦੀ ਸੂਚੀ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ, ਤੇ ਜਿਹੜੇ ਇਹਨਾਂ ਦੇ ਇਨ-ਲਾਜ਼ ਫੈਮਿਲੀ ਆ, ਸਹੁਰਾ ਪਰਿਵਾਰ ਦੇ ਵਿੱਚੋਂ ਜਿਹੜੇ ਬਾਬਾ ਡੇਰਾ ਮੁਖੀ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਉਹਨਾਂ ਦੇ ਨਾਲ ਸੰਬੰਧ ਰੱਖਦੇ ਨੇ ਸਹੁਰਾ ਪਰਿਵਾਰ ਦੇ ਨਾਲ, ਤੇ ਉਹਨਾਂ ਦੇ ਵਿੱਚ ਜਿਹੜੀ ਸੂਚੀ ਸੀ ਉਹਦੇ ਵਿੱਚ ਜਿਹੜਾ ਨਾਮ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦਾ ਐਡ ਸੀ, ਜਿਸ ਦੇ ਜ਼ਰੀਏ ਉਹ ਉਹਨਾਂ ਨੂੰ ਮਿਲ ਸਕੇ ਨੇ। ਅਦਰਵਾਈਜ਼ ਜਿਵੇਂ ਤੁਸੀਂ ਦੇਖਿਆ ਕਿ ਬੀਤੇ ਦਿਨੀ ਵਿਰਸਾ ਸਿੰਘ ਵਲਟੋਹਾ ਵੀ ਉੱਥੇ ਮਿਲਣ ਦੇ ਲਈ ਉਹਨਾਂ ਨੂੰ ਗਏ ਸੀ, ਪਰ ਉਹਨਾਂ ਨੂੰ ਜਿਹੜਾ ਗੇਟ ਦੇ ਉੱਪਰੋਂ ਹੀ ਵਾਪਸ ਕਰ ਦਿੱਤਾ ਗਿਆ ਸੀ।
ਹਾਂਜੀ, ਉਹ ਫਿਰ ਜੇਲ੍ਹ ਮੈਨੂਅਲ ਦੇ ਮੁਤਾਬਕ ਉਹਨਾਂ ਦਾ ਜਦੋਂ ਨਾਂ ਨਹੀਂ, ਉਹ ਤਾਂ ਇੱਕ ਮਤਲਬ ਉਹ ਤਾਂ ਮੁਲਾਕਾਤ ਕਰ ਹੋਊਗੀ ਚਾਹੇ ਨਾ ਹੋਊਗੀ, ਉਹਨਾਂ ਦਾ ਮਤਲਬ ਰਾਜਨੀਤਿਕ ਜਿਹੜਾ ਉਹਨਾਂ ਨੇ ਬੈਨੀਫਿਟ ਲੈਣ ਦੀ ਕੋਸ਼ਿਸ਼ ਕੀਤੀ ਹੈ ਉਹ ਉਹ ਉਹਨਾਂ ਨੂੰ ਮਿਲ ਜੂਗਾ।
ਜੀ ਜੀ, ਪਰ ਤੁਹਾਨੂੰ ਕੀ ਜੀ, ਪਰ ਤੁਹਾਨੂੰ ਕੀ ਲੱਗਦਾ ਕਿ ਜੇਲ੍ਹ ਦੇ ਵਿੱਚ ਨਜ਼ਰਬੰਦ ਵਿਕਰਮਜੀਤ ਸਿੰਘ ਮਜੀਠੀਆ ਨੂੰ ਇੱਕ ਪਾਸੇ ਬਿਆਸ ਦੇ ਡੇਰਾ ਮੁਖੀ, ਬਿਆਸ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ, ਜੋ ਕਿ ਅਕਸਰ ਹੀ ਚਰਚਾ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੀ ਫੈਨ ਫੋਲੋਇੰਗ ਹੈ ਜਿਹੜੀ ਉਹ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਸੰਗਤ ਉਹਨਾਂ ਦੇ ਨਾਲ ਜੁੜੀ ਹੋਈ ਹੈ, ਜਦੋਂ ਜੇਲ੍ਹ ਦੇ ਵਿੱਚ ਗਏ ਤਾਂ ਸੰਗਤ ਉੱਥੇ ਬਾਹਰ ਵੀ ਸੀ, ਤੇ ਇਹਨਾਂ ਦੋਨਾਂ ਦਾ ਤਾਲਮੇਲ ਤੁਹਾਨੂੰ ਕੀ ਲੱਗਦਾ ਵੀ ਇਹ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਜਿਹੜੀ ਮੁਲਾਕਾਤ ਹੋਈ ਹੈ ਜਾਂ ਗੱਲਬਾਤ ਕਿਸ ਬਾਰੇ ਹੋਊ?
ਅਗਲੀ ਗੱਲ ਇਹ ਦੇਖੋ ਹਾਂਜੀ, ਦੇਖੋ ਇਹਦਾ ਜੇ ਆਪਾਂ ਰਾਜਨੀਤੀ ਜੇ ਇਹਦਾ ਰਾਜਨੀਤਿਕ ਮਤਲਬ ਦੇਖਦੇ ਹਾਂ ਤਾਂ ਇਹਦਾ ਮਤਲਬ ਇਹ ਹੈ ਵੀ ਪਹਿਲਾਂ ਅਮਿਤ ਸ਼ਾਹ ਜੀ ਵੀ ਇਹਨਾਂ ਨੂੰ ਮਿਲ ਕੇ ਆਏ ਨੇ, ਮੋਦੀ ਸਾਹਿਬ ਵੀ ਇਹਨਾਂ ਨੂੰ ਮਿਲ ਕੇ ਆਏ ਨੇ, ਤੇ ਹੋਰ ਮਤਲਬ ਬੀਜੇਪੀ ਦੇ ਵੱਡੇ ਲੀਡਰ ਵੀ ਮਿਲ ਕੇ ਆਏ ਨੇ।
ਹੂੰ ਹੂੰ ਜੀ ਹੂੰ
ਤੇ ਉਸ ਤੋਂ ਬਾਅਦ ਫਿਰ ਇਹ ਬਾਬਾ ਜੀ ਆਪਣਾ ਹਰਪ੍ਰੀਤ ਸਿੰਘ ਪ੍ਰਧਾਨ ਨੇ ਜਿਹੜੇ ਨਵੇਂ ਚੁੱਲ੍ਹੇ ਵਾਲਿਆਂ ਦੇ, ਉਹਨਾਂ ਨੂੰ ਵੀ ਪਹਿਲਾਂ ਮਿਲ ਕੇ ਆਏ ਨੇ।
ਹਾਂ
ਮਤਲਬ ਇਹ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਜੁੜਦੀਆਂ ਨੇ, ਕਿਉਂਕਿ ਬਾਬਾ ਜੀ ਦੇ ਨਾਲ ਵੀ ਜਿਹੜੇ ਪਹਿਲਾਂ ਵਾਲੇ ਮਹਾਰਾਜ ਨੇ ਨਾ, ਬਾਬਾ ਗੁਰ ਗੁਰਚਰਨ ਸਿੰਘ, ਉਹਨਾਂ ਦੀ ਫੈਮਿਲੀ ਆ, ਉਹਨਾਂ ਨਾਲ ਥੋੜੇ ਜਿਹੇ ਇਹਨਾਂ ਦੇ ਮਤਭੇਦ ਚੱਲ ਰਹੇ ਨੇ, ਕਿਉਂਕਿ ਉਹਨਾਂ ਉਹ ਵੀ ਮਤਲਬ ਫੈਮਿਲੀ ਦੇ ਜਿਹੜੇ ਦੋ ਸੀਗੇ ਸਰਦਾਰ, ਉਹ ਜੇਲ੍ਹ ਕੱਟ ਕੇ ਆਏ ਨੇ ਛੇ ਛੇ ਮਹੀਨਿਆਂ ਦੀ।
ਹੂੰ ਹੂੰ ਹੂੰ
ਮਤਲਬ ਡੇਰੇ ਦਾ ਇਸ ਕਰਕੇ ਕਿਉਂਕਿ ਬਾਬਾ ਜੀ ਦੇ ਖਿਲਾਫ ਵੀ ਥੋੜੇ ਜਿਹਾ ਜਿਹੜੀ ਸੀਬੀਆਈ ਜਾਂਚ ਹੈ ਉਹ ਫਾਰਵਰਡ ਕੀਤੀ ਹੋਈ ਹੈ, ਇਸ ਕਰਕੇ ਮਤਲਬ ਸਾਰਾ ਜਿਹੜਾ ਹੈ ਉਹ ਬੀਜੇਪੀ ਤੇ ਡਿਪੈਂਡ ਆਉਂਦਾ ਵੀ ਜੇ ਇਹ ਨਵੇਂ ਚੁੱਲ੍ਹੇ ਵਾਲੇ ਤੇ ਪੁਰਾਣੇ ਚੁੱਲ੍ਹੇ ਵਾਲੇ ਇਕੱਠੇ ਹੋ ਜਾਣ ਤੇ ਨਾਲ ਮਤਲਬ ਅਕਾਲੀ ਦਲ ਦਾ ਤੇ ਬੀਜੇਪੀ ਦਾ ਸਮਝੌਤਾ ਹੋ ਜੇ, ਤੇ ਬੀਜੇਪੀ ਮਤਲਬ ਸੀਐਮ ਦਾ ਦਾਅਵੇਦਾਰ ਹੈ ਜਿਹੜੀ, ਉਹ ਬੀਜੇਪੀ ਆਪ ਮੈਨੂੰ ਮਤਲਬ ਚਾਹੁੰਦੀ ਹੈ ਵੀ ਸਾਡਾ ਸੀਐਮ ਹੋਵੇ।
ਹੂੰ ਮੈਂ ਜੀ ਜੀ ਬਿਲਕੁਲ। ਹੂੰ
ਇਸ ਕਰਕੇ ਮਤਲਬ ਜਿਹੜੇ ਇਹਦੇ ਰਾਜਨੀਤਿਕ ਅਰਥ ਨੇ ਉਹ ਇੱਕ ਦੂਜੇ ਨਾਲ ਜੁੜਦੇ ਨੇ। ਮਤਲਬ ਬਾਕੀ ਇਸ ਤਰ੍ਹਾਂ ਗੱਲ ਹੋਈ ਹੋਊਗੀ ਵੀ ਜੇ ਬੀਜੇਪੀ ਦੀ ਸਰਕਾਰ ਆਉਂਦੀ ਹੈ ਤਾਂ ਮਤਲਬ ਉਹਦੇ ਕੀ ਬੈਨੀਫਿਟ ਹੋਣਗੇ, ਆਪਾਂ ਕਿਹਦਾ ਸਾਥ ਦੇਣਾ, ਕਿਸ ਤਰ੍ਹਾਂ ਸਾਥ ਦੇਣਾ, ਉਹਦੇ ਵਿੱਚ ਆਪਾਂ ਕੀ ਚੇਂਜ ਕਰ ਸਕਦੇ ਹਾਂ। ਜਿਵੇਂ ਮਤਲਬ ਮੁੱਖ ਮੰਤਰੀ ਦੇ ਜਿਹੜਾ ਕੈਂਡੀਡੇਟ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇਹ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਤੇ ਜਿਹੜੇ ਨਵੇਂ ਚੁੱਲ੍ਹੇ ਵਾਲੇ ਨੇ ਇਹ ਕੋਈ ਬਾਅਦ ਦੇ ਵਿੱਚ ਕੋਈ ਫੈਸਲਾ ਕਰਨਗੇ।
ਹੂੰ ਹੂੰ ਹੂੰ
ਇਸ ਤਰ੍ਹਾਂ ਮਤਲਬ ਵੀ ਜਿਹੜੇ ਰਾਜਨੀਤਿਕ ਲਿੰਕ ਨੇ ਉਹ ਬੀਜੇਪੀ ਨਾਲ ਚਾਹੁੰਦੇ ਨੇ ਬਾਬਾ ਜੀ ਵੀ ਹੋਣ, ਤਾਂ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ, ਜਾਂਚਾਂ ਨੇ, ਘਪਲਿਆਂ ਦੇ ਦੋਸ਼ ਨੇ, ਜਾਂ ਮਤਲਬ ਉਹ ਦੂਸਰਾ ਪਰਿਵਾਰ ਦੇ ਬੰਦੇ ਅੰਦਰ, ਉਸ ਚੀਜ਼ ਦੇ ਦਾ ਮੁਕਾਬਲਾ ਕੀਤਾ ਜਾ ਸਕੇ। ਇਸ ਕਰਕੇ ਮਤਲਬ ਇਹਨੂੰ ਰਾਜਨੀਤਿਕ ਵੀ ਇਸ ਤਰ੍ਹਾਂ ਦਾ ਦੇਖਿਆ ਜਾ ਸਕਦਾ ਹੈ। ਤੇ ਜਿਹੜਾ ਰਿਸ਼ਤੇਦਾਰੀ ਚ ਉਹ ਠੀਕ ਹੈ ਜੀ, ਇਹਨਾਂ ਦੀ ਬਹੁਤ ਹੀ ਨਜ਼ਦੀਕੀ ਰਿਸ਼ਤੇਦਾਰੀ ਹੈ। ਢਿੱਲੋਂ ਸਾਹਿਬ ਦੇ ਖਾਸ ਬੰਦੇ ਨੇ ਗਰੇਵਾਲ ਸਾਹਿਬ, ਉਹਨਾਂ ਦੀ ਲੜਕੀ ਹੈ ਇਹ ਬੀਬਾ ਗਨੀਵ ਕੌਰ ਜੀ।
ਹੂੰ
ਮਤਲਬ ਇੱਕ ਰਿਸ਼ਤੇਦਾਰੀ, ਨਜ਼ਦੀਕੀ ਰਿਸ਼ਤੇਦਾਰੀ ਹੋਣ ਦੇ ਨਾਤੇ ਵੀ ਇਹ ਮਤਲਬ ਜਾ ਸਕਦੇ ਨੇ ਔਰ ਜਾਣਾ ਵੀ ਚਾਹੀਦਾ ਸੀ।
ਹੂੰ
ਮਤਲਬ ਸਰਕਾਰ ਨੇ ਵੀ ਬਹੁਤ ਇਹਦੇ ਵਿੱਚ ਕੀਤਾ ਵੀ ਜਿਹੜੇ ਕਹਿੰਦੇ ਸੀ ਜੀ ਮੁਲਾਕਾਤ ਕਰਨ ਨਹੀਂ ਦਿੰਦੇ ਹਨ, ਕਿਸੇ ਨੂੰ ਜਾਣ ਨਹੀਂ ਦਿੰਦੇ, ਤਾਂ ਉਹਨਾਂ ਨੇ ਸਪੈਸ਼ਲ ਮਤਲਬ ਉਹ ਕਰਕੇ ਪੈਂਤੀ ਤੀਹ ਤੋਂ ਪੈਂਤੀ ਮਿੰਟ ਬਾਬਾ ਜੀ ਨਾਲ ਮੁਲਾਕਾਤ ਕਰਾਈ।
ਹੂੰ ਪਰ ਜੇਕਰ ਜੀ ਜੇਕਰ ਗੱਲ ਕਰਦੇ ਹਾਂ, ਜਿਵੇਂ ਤੁਸੀਂ ਕਿਹਾ ਕਿ ਨਵਾਂ ਚੁੱਲ੍ਹਾ ਤੇ ਪੁਰਾਣਾ ਚੁੱਲ੍ਹਾ, ਇਹਨਾਂ ਨੂੰ ਵੀ ਬਾਬਾ ਜੀ ਦੀ ਮੁਲਾਕਾਤ ਕੀਤੀ ਇਹਨਾਂ ਦੇ ਨਾਲ ਵੀ, ਤੇ ਉੱਥੇ ਹੀ ਪੀਐਮ ਮੋਦੀ ਵੀ ਇਹਨਾਂ ਨੂੰ ਮਿਲਣ ਗਏ, ਅਮਿਤ ਸ਼ਾਹ ਨਾਲ ਵੀ ਮੁਲਾਕਾਤ ਕੀਤੀ ਹੈ। ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀ ਅੱਗੇ ਦੀ ਅੱਗੇ ਕੜੀ ਜੁੜ ਰਹੀ ਹੈ ਇਲੈਕਸ਼ਨ ਨੂੰ ਲੈ ਕੇ, ਜੇਕਰ ਕਿਸੇ ਵੱਲ ਜਿਹੜੀ ਬਾਬਾ ਜੀ ਦੀ ਸੰਗਤ ਹੈ, ਕਹਿੰਦੇ ਨੇ ਕਿ ਗੁਰੂ ਦਾ ਇੱਕ ਸ਼ਬਦ ਤੇ ਸੰਗਤ ਲਈ ਉਹ ਪ੍ਰਸ਼ਾਦ ਮੰਨਿਆ ਜਾਂਦਾ ਹੈ, ਵੀ ਜਿਵੇਂ ਉਹ ਕਹਿ ਦੇਣ, ਅਕਸਰ ਉਹਨਾਂ ਦੀ ਸੰਗਤ ਜਿਹੜੀ ਉਹਨਾਂ ਨਾਲ ਜੁੜੀ ਹੁੰਦੀ ਉਹ ਉਸੇ ਤਰ੍ਹਾਂ ਹੀ ਕਰਦੀ ਆ। ਇਸ ਦਾ ਮਤਲਬ ਤਾਂ ਇਹ ਹੈ ਕਿ ਅਕਾਲੀ ਦਲ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਲੜਾ ਹੈ ਉਹ ਭਾਰੀ ਦਿਖਾਈ ਦੇ ਰਿਹਾ, ਕਿਉਂਕਿ ਇਹਨਾਂ ਦੇ ਨਾਲ ਕਾਫੀ ਚੰਗੇ ਸਬੰਧ ਵੀ ਨੇ ਉਹਨਾਂ ਦੇ।
ਦੇਖੋ ਜੀ, ਪੰਜਾਬ ਦੇ ਵਿੱਚ ਡੇਰਾਵਾਦ ਕਾਫੀ ਭਾਰੂ ਹੈ।
ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਤਾਂ ਡੇਰਾਵਾਦ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਰਿਹਾ। ਇਸ ਕਰਕੇ ਮਤਲਬ ਅਕਾਲੀ ਦਲ ਡੇਰਾਵਾਦ ਦੇ ਨਾਲ ਨਾਰਾਜ਼ਗੀ ਕਦੇ ਵੀ ਮੁੱਲ ਨਹੀਂ ਲੈਣੀ ਚਾਹੁੰਦਾ, ਕਿਉਂਕਿ ਇਹਨਾਂ ਨੇ ਵੋਟਾਂ ਹੀ ਲੈਣੀਆਂ ਹੁੰਦੀਆਂ ਨੇ।
ਹੂੰ ਜੀ ਹੂੰ
ਮਤਲਬ ਇਹ ਹੁਣ ਤਾਂ ਇੱਧਰ ਇਹਨਾਂ ਦੀ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਕਰਕੇ ਮਤਲਬ ਫਰਕ ਤਾਂ ਪੈਂਦੀ ਪੈਂਦਾ।
ਹੂੰ ਹੂੰ
ਇਹਦਾ ਪਹਿਲਾਂ ਤੋਂ ਵੀ ਮਤਲਬ ਸ਼੍ਰੋਮਣੀ ਅਕਾਲੀ ਦਲ ਹੈ ਡੇਰਾਵਾਦ ਦੇ ਨਾਲ ਵੱਧ ਜੁੜਿਆ ਹੋਇਆ ਸੀ। ਠੀਕ ਹੈ ਵੀ ਇਹ ਜਿਹੜਾ ਡੇਰਾ ਹੈ ਰਾਧਾ ਸਵਾਮੀ ਸਤਸੰਗ ਬਿਆਸ, ਤੇ ਇਹ ਰਾਜਨੀਤਿਕ ਤੌਰ ਤੇ ਸਿੱਧਾ ਡਾਇਰੈਕਟ ਡਾਇਰੈਕਸ਼ਨਾਂ ਨਹੀਂ ਹੁੰਦੀਆਂ, ਜਿਸ ਤਰ੍ਹਾਂ ਸਰਸੇ ਵਾਲਿਆਂ ਦਾ ਸਿਆਸੀ ਵਿੰਗ ਹੈ, ਮਤਲਬ ਉਹ ਡਾਇਰੈਕਸ਼ਨਾਂ ਦਿੰਦਾ ਵੀ ਆਪਾਂ ਆਹ ਫਲਾਨੇ ਕੈਂਡੀਡੇਟ ਦੀ ਮਦਦ ਕਰਨੀ ਹੈ, ਇੱਥੇ ਆਪਾਂ ਫਲਾਨੇ ਕੈਂਡੀਡੇਟ ਦੀ ਮਦਦ ਕਰਨੀ ਹੈ, ਇੱਥੇ ਆਪਾਂ ਆਹ ਪਾਰਟੀ ਦਾ ਵਿਰੋਧ ਕਰਨਾ।
ਹੂੰ ਜੀ ਹੂੰ ਹੂੰ
ਮਤਲਬ ਇਹਨਾਂ ਵੱਲੋਂ ਇਸ ਤਰ੍ਹਾਂ ਨਹੀਂ ਕੀਤਾ ਜਾਂਦਾ। ਇਹਨਾਂ ਵੱਲੋਂ ਕੋਈ ਠੀਕ ਹੈ ਵੀ ਕੋਈ ਅੰਦਰ ਖਾਤੇ ਸੰਕੇਤ ਦਿੱਤਾ ਜਾਂਦਾ ਹੋਵੇ, ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਪਰ ਸਿੱਧਾ ਜਿਹੜਾ ਸਿੱਧਾ ਡਾਇਰੈਕਟ ਦਾਖਲਾ ਰਾਜਨੀਤੀ ਦੇ ਵਿੱਚ ਉਹ ਨਹੀਂ ਕੀਤਾ ਜਾਂਦਾ, ਕਿਉਂਕਿ ਇਹ ਡੇਰੇ ਦੇ ਕਾਫੀ ਮਤਲਬ ਵੱਡਾ ਹੋਣ ਦੇ ਕਾਰਨ ਫਲੋਅਰਸ ਕਾਫੀ ਨੇ, ਤੇ ਨਾਲ ਜਦੋਂ ਕੋਈ ਪਰਿਵਾਰ ਜਾਂ ਮਤਲਬ ਉਹਦੀ ਜਾਇਦਾਦ ਜਾਂ ਫਲੋਅਰਸ ਜ਼ਿਆਦਾ ਹੁੰਦੇ ਨੇ ਤਾਂ ਉਹਦੇ ਕਲੇਸ਼ ਵੀ ਵੱਧ ਹੁੰਦੇ ਨੇ। ਇਸ ਕਰਕੇ ਉਹ ਕੋਈ ਕਲੇਸ਼ ਵੀ ਇਹ ਮੁੱਲ ਨਹੀਂ ਲੈਣਾ ਚਾਹੁੰਦੇ। ਤੇ ਜਿਹੜੇ ਵੀ ਕਲੇਸ਼ ਹੈਗੇ ਨੇ ਉਹਨਾਂ ਦੇ ਵਿੱਚੋਂ ਸੁਰਖਰੂ ਹੋਣ ਦੀ ਕੋਸ਼ਿਸ਼ ਹੈ ਜਿਹੜੀ ਰਾਜਨੀਤਿਕ ਸ਼ਕਤੀ, ਵੱਡੀ ਰਾਜਨੀਤਿਕ ਸ਼ਕਤੀ ਬੀਜੇਪੀ, ਉਹਦੇ ਵੱਲ ਡੱਕਾ ਡੇਗਣ ਦਾ ਅੰਦਾਜ਼ਾ ਜਿਹੜਾ ਉਹ ਮਾਹਰਾਂ ਵੱਲੋਂ ਲਾਇਆ ਜਾ ਰਿਹਾ।
ਜੀ। ਪਰ ਜੇ ਉੱਥੇ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਬੀਜੇਪੀ ਦੀ ਵੀ ਤੇ ਸ਼੍ਰੋਮਣੀ ਅਕਾਲੀ ਦਲ ਦੀ, ਨਵਾਂ ਚੁੱਲ੍ਹਾ ਤੇ ਪੁਰਾਣਾ ਚੁੱਲ੍ਹਾ, ਇਹ ਅਲੱਗ-ਅਲੱਗ ਪਾਰਟੀਆਂ ਦੇ ਇੱਕ ਅਲੱਗ-ਅਲੱਗ ਆਗੂਆਂ ਨੂੰ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਮਿਲਣਾ, ਤੇ ਇੱਕ ਜਿਹੜੀ ਨਵੀਂ ਚੀਜ਼ ਉੱਭਰਦੀ ਹੈ ਉਹ ਇਹ ਹੈ ਕਿ ਜਿਵੇਂ ਹੁਣ ਪਲੜਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਭਾਰਾ ਭਾਰੀ ਕਾਫੀ ਹੋ ਚੁੱਕਿਆ, ਪਰ ਜਦੋਂ ਉੱਥੇ ਹੀ ਨਾਲ ਹੀ ਆਮ ਆਦਮੀ ਪਾਰਟੀ ਦੇ ਹਰਜੋਤ ਸਿੰਘ ਬੈਂਸ ਦੇ ਘਰ ਜਾ ਕੇ ਵੀ ਉਹਨਾਂ ਨੇ ਮੁਲਾਕਾਤ ਕੀਤੀ ਹੈ, ਤੇ ਤੁਹਾਨੂੰ ਲੱਗਦਾ ਨਹੀਂ ਕਿ ਥੋੜਾ ਬਹੁਤਾ ਕਿਤੇ ਜਿਹੜਾ ਬੈਲੈਂਸ ਹੈ ਉਹਨੂੰ ਬਰਾਬਰ ਕੀਤਾ ਉਹਨਾਂ ਨੇ? ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਮਿਲੇ ਆ ਆਗੂ ਨੂੰ, ਤੇ ਦੂਜੇ ਪਾਸੇ ਹਰਜੋਤ ਸਿੰਘ ਬੈਂਸ ਦੇ ਘਰ ਜਾ ਕੇ ਵੀ ਉਹਨਾਂ ਨਾਲ ਮੁਲਾਕਾਤ ਕੀਤੀ ਹੈ।
ਦੇਖੋ ਜੀ, ਇਹ ਤਾਂ ਫਿਰ ਹੁਣ ਹੁੰਦਾ ਹੀ ਹੈ, ਮਤਲਬ ਲੋਕਾਂ ਨੂੰ ਥੋੜਾ ਜਿਹਾ ਇਸ ਤਰ੍ਹਾਂ ਦਾ ਪ੍ਰਭਾਵ ਪਾਉਣਾ ਹੁੰਦਾ ਵੀ ਅਸੀਂ ਬਿਲਕੁਲ ਨਿਰਪੱਖ ਹਾਂ। ਮਤਲਬ ਥੋੜਾ ਜਿਹਾ ਇਹ ਤਾਂ ਹਰ ਇੱਕ ਬੰਦਾ ਜਿਹੜਾ ਖਬਰਾਂ ਸੁਣਦਾ, ਉਹ ਹਰ ਇੱਕ ਬੰਦਾ ਇਸ ਚੀਜ਼ ਦਾ ਆਈਡੀਆ ਲਗਾ ਲੈਂਦਾ ਹੈ ਵੀ ਇਸ ਤਰ੍ਹਾਂ ਕੀ ਅਸਲੀ ਗੱਲ ਕੀ ਹੈ।
ਹੂੰ ਹੂੰ ਹੂੰ
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਬਿੰਦੇ ਬਿੰਦੇ ਖਬਰਾਂ ਸੁਣਦੇ ਨੇ।
ਜੀ ਹੂੰ ਹੂੰ
ਕੋਈ ਇੱਕ ਚੈਨਲ ਨਹੀਂ, ਵੀਹ ਪੰਜਾਹ ਚੈਨਲ ਨੇ ਜਿਹੜੇ ਮਤਲਬ ਜਿਹਦੇ ਵਿੱਚ ਵੱਡੇ ਵੱਡੇ ਪੱਤਰਕਾਰ ਮਤਲਬ ਆਪਦੇ ਵਿਚਾਰ ਨੇ ਜਿਹੜੇ ਉਹ ਪੇਸ਼ ਕਰਦੇ ਨੇ।
ਹੂੰ
ਇਸ ਕਰਕੇ ਮਤਲਬ ਠੀਕ ਹੈ ਵੀ ਚੰਗੀ ਗੱਲ ਹੈ, ਚਲੋ ਇਹ ਕਿਸੇ ਨਾਲ ਵੈਰ ਵਿਰੋਧ ਪਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਵਿਰੋਧ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਸਭ ਨੂੰ ਮਤਲਬ ਲੋਕਾਂ ਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ ਜਾਂਦਾ। ਉੱਥੇ ਬਾਬਾ ਜੀ ਨੇ ਦੋ ਚਾਰ ਮਿੰਟ ਪ੍ਰਵਚਨ ਕੀਤੇ ਨੇ, ਪ੍ਰਵਚਨ ਕਰਕੇ ਸੰਗਤਾਂ ਨੂੰ ਨਿਹਾਲ ਵੀ ਕੀਤਾ। ਉਸ ਤੋਂ ਬਾਅਦ ਫਿਰ ਇਹ ਹੀਰਾ ਮਹਿਲ ਹੈ ਜਿਹੜਾ, ਹੀਰਾ ਮਹਿਲ ਵਾਲੀ ਸਾਈਡ ਵਾਲੇ ਪਾਸੇ ਨੇ ਇਹ ਚਲੇ ਗਏ। ਉੱਥੇ ਜਾ ਕੇ ਮਤਲਬ ਉੱਥੇ ਵੀ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਜਿਹੜਾ ਮੁਲਾਕਾਤਾਂ ਦਾ ਸਿਸਟਮ ਆ ਜਾਂ ਕੋਈ ਰੈਸਟ ਫਰਮਾਇਣ ਜਾਂ ਮਤਲਬ ਕੋਈ ਹੋਰ ਜਿਹੜੇ ਵੀ ਕੰਮ ਨੇ ਉਹਨਾਂ ਵਾਲੇ ਪਾਸੇ ਬਿਜ਼ੀ ਹੋ ਗਏ।
ਜੀ। ਪਰ ਜੀ ਜੀ ਉੱਥੇ ਹੀ ਆਮ ਲੋਕਾਂ ਨੂੰ ਇੱਕ ਰਾਹਤ ਦੀ ਜਿਹੜੀ ਖਬਰ ਹੈ ਬੀਜੇਪੀ ਵੱਲੋਂ, ਜਿਹੜੀ ਰਵਨੀਤ ਬਿੱਟੂ ਨੇ ਅੱਜ ਮੋਹਾਲੀ ਤੋਂ ਰਾਜਪੁਰਾ ਜਿਹੜਾ ਹੈਗਾ ਕਿ ਇਹ ਰੇਲਵੇ ਜਿਹੜੀ ਬੰਦੇ ਭਾਰਤ ਟ੍ਰੇਨ ਹੈ ਉਹਦਾ ਵੀ ਅੱਜ ਜਿਹੜਾ ਐਲਾਨ ਕਰ ਦਿੱਤਾ ਗਿਆ ਕਿ ਉਹਨੂੰ ਸ਼ੁਰੂ ਕਰ ਦਿੱਤਾ ਜਾਵੇਗਾ ਉਸ ਪ੍ਰੋਜੈਕਟ ਨੂੰ।
ਇਸ ਕਰਕੇ
ਬਹੁਤ ਜਲਦੀ ਜਿਹੜੀਆਂ ਰੇਲਵੇ ਲਾਈਨ ਦੀਆਂ ਲਾਈਨਾਂ ਨੇ ਤੇ ਉੱਥੇ ਬੰਦੇ ਭਾਰਤ ਟ੍ਰੇਨ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਜਾਏਗੀ,
ਹਾਂਜੀ, ਪੰਜਾਬ ਨੂੰ ਦਿੱਲੀ ਤੱਕ ਜਾਣ ਦਾ ਸਿੱਧਾ ਹੋ ਗਿਆ।
ਮਨਜ਼ੂਰੀ ਮਿਲ ਗਈ। ਹੂੰ ਜੀ ਜੀ ਬਿਲਕੁਲ
ਪੰਜਾਬ ਨੂੰ ਫਿਰੋਜ਼ਪੁਰ ਤੋਂ ਚੱਲੂਗੀ ਇਹ, ਇਹ ਵਾਇਆ ਹਰਿਆਣਾ ਦਿੱਲੀ ਮਤਲਬ ਜਾਊਗੀ। ਦਿੱਲੀ ਤੇ ਪੰਜਾਬ ਦਾ ਜਿਹੜਾ ਮੇਲ ਹੈ ਮਤਲਬ ਉਹ ਕਰਵਾਇਆ ਬੀਜੇਪੀ ਨੇ ਇਸ ਟ੍ਰੇਨ ਦੇ ਥਰੂ।
ਜੀ। ਰਾਜਪੁਰਾ ਮੋਹਾਲੀ ਲਿੰਕ, ਰਾਜਪੁਰਾ ਮੋਹਾਲੀ ਲਿੰਕ ਹੈ ਜਿਹੜਾ ਉਸ ਨੂੰ ਮਨਜ਼ੂਰੀ ਦਿੱਤੀ ਹੈ।
ਹਾਂ ਹਾਂਜੀ, ਇਹ ਸਾਰਾ ਫਿਰ ਮਤਲਬ ਗੱਲ ਦਿੱਲੀ ਤੇ ਜਾਣੀ ਹੈ ਨਾ।
ਜੀ।
ਦਿੱਲੀ ਅਸਲ ਇਹ ਟ੍ਰੇਨ ਇੱਥੋਂ ਫਿਰੋਜ਼ਪੁਰ ਤੋਂ ਚੱਲ ਕੇ ਦਿੱਲੀ ਜਾਇਆ ਕਰੂਗੀ ਵਾਇਆ ਮੋਹਾਲੀ, ਜਿਹੜਾ ਤੁਸੀਂ ਦੱਸਿਆ ਰਾਜਪੁਰਾ, ਕਿਉਂਕਿ ਰਾਜਪੁਰੇ ਨੂੰ ਵੀ ਮਤਲਬ ਚੰਡੀਗੜ੍ਹ ਨਾਲ ਜੋੜਨਾ, ਇਸ ਤਰ੍ਹਾਂ ਦਾ ਕਾਫੀ ਕੁਝ ਹੈ ਜਿਹੜਾ ਲੋਕਾਂ ਦੇ ਵਾਸਤੇ ਮਤਲਬ ਇੱਕ ਸ਼ੁਭ ਸੰਕੇਤ ਹੈ।
ਹੂੰ
ਬੀਜੇਪੀ ਨੇ ਕਦਮ ਚੁੱਕ ਕੇ ਵਧੀਆ ਸਟੈਪ ਕੀਤਾ ਤੇ ਆਪਦੇ ਉੱਤੇ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਹੈ ਉਹ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ ਹੂੰ ਹੂੰ
ਬਿੱਟੂ ਸਾਹਿਬ ਨੇ ਵੀ ਇਹਦਾ ਥੋੜਾ ਜਿਹਾ ਐਲਾਨ ਕੀਤਾ ਹੈਗਾ, ਜਲਦੀ ਉਹ ਇਹ ਟ੍ਰੇਨ ਹੈ ਜਿਹੜੀ ਸਾਡੇ ਟਰੈਕ ਦੇ ਉੱਤੇ ਦੌੜਦੀ ਦਿਖਾਈ ਦੇਊਗੀ।
ਹੂੰ
ਅਸੀਂ ਇਹਦੇ ਵਾਸਤੇ ਮਤਲਬ ਬਿੱਟੂ ਸਾਹਿਬ ਨੂੰ, ਪੰਜਾਬ ਸਰਕਾਰ ਨੂੰ, ਦਿੱਲੀ ਸਰਕਾਰ ਨੂੰ, ਮੋਦੀ ਸਾਹਿਬ ਨੂੰ, ਸਾਰਿਆਂ ਨੂੰ ਵਧਾਈ ਦਿੰਦੇ ਹਾਂ।
ਜੀ
ਜੇ ਕੋਈ ਪੰਜਾਬ ਦੇ ਵਾਸਤੇ ਇਸ ਤਰ੍ਹਾਂ ਦਾ ਪ੍ਰੋਜੈਕਟ ਲੈ ਕੇ ਆਉਂਦਾ ਤਾਂ ਅਸੀਂ ਉਹਦਾ ਮੋਸਟ welcome ਕਰਦੇ।
ਜੀ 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 ਜੀ। ਪਰ ਉੱਥੇ ਹੀ ਰਜਿੰਦਰ ਜੀ ਇੱਕ ਵੱਡੀ ਅਪਡੇਟ ਵੀ ਹੈ, ਅਕਸ਼ੇ ਕੁਮਾਰ ਦੀ ਫਿਲਮ ਹੈ ਜਿਹੜੀ ਵਾਲਮੀਕ ਤੇ ਬਣੀ ਹੋਈ ਹੈ, ਵਾਲਮੀਕ ਭਗਤ ਤੇ, ਉਹਨਾਂ ਦੇ ਵੱਲੋਂ ਵੀ ਇੱਕ ਪੋਸਟ ਪਾ ਕੇ ਆਪਣੀ ਪੁਸ਼ਟੀ ਕੀਤੀ ਗਈ ਹੈ ਕਿ ਜਿਹੜੀਆਂ ਵੀ ਆਈ ਨਾਲ ਏ ਵਾਈ ਨਾਲ ਜਿਹੜੀਆਂ ਵੀਡੀਓਜ਼ ਨੇ ਉਹ ਵਾਇਰਲ ਹੁੰਦੀਆਂ, ਜਿਹੜੀਆਂ ਸੋਸ਼ਲ ਮੀਡੀਆ ਤੇ ਦਿਖ ਰਹੀਆਂ ਨੇ ਤਸਵੀਰਾਂ ਵੀ, ਉਹਨਾਂ ਦੀ ਪੁਸ਼ਟੀ ਉਹਨਾਂ ਨੇ ਕੀਤੀ ਹੈ ਕਿ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਅਕਸਰ ਹੀ ਵਾਇਰਲ ਹੁੰਦੀ ਹੈ, ਕਿਸੇ ਨਾ ਕਿਸੇ ਮੂਵੀ ਨੂੰ ਲੈ ਕੇ ਜ਼ਰੂਰ ਮੁੱਦਾ ਜਿਹੜਾ ਵਿਵਾਦ ਆ ਉਹ ਵੱਡਾ ਬਣ ਜਾਂਦਾ ਜਦੋਂ ਕੋਈ ਧਾਰਮਿਕ ਗੱਲ ਜਾਂ ਕੋਈ ਧਾਰਮਿਕ ਚੀਜ਼ ਸਾਡੀ ਉਸ ਫਿਲਮ ਦੇ ਨਾਲ ਜੁੜੀ ਹੁੰਦੀ ਹੈ। ਤਾਂ ਉਹਨਾਂ ਨੇ ਵੀ ਇੱਕ ਪੁਸ਼ਟੀ ਕੀਤੀ ਹੈ, ਜਿਹੜਾ ਇਸ ਵਾਲਮੀਕ ਭਾਈਚਾਰਾ ਉਹਨਾਂ ਵੱਲੋਂ ਉਸ ਚੀਜ਼ ਦਾ ਵਿਰੋਧ ਕੀਤਾ ਗਿਆ ਕਿ ਸਾਡੇ ਜਿਹੜੇ ਗੁਰੂਆਂ ਨੂੰ ਉਹ ਠੇਸ ਪਹੁੰਚਾਈ ਗਈ ਹੈ।
ਦੇਖੋ ਜੀ, ਮਤਲਬ ਇਸ ਤਰ੍ਹਾਂ ਦੇ ਜਿਹੜੇ ਕੋਈ ਕਿਸੇ ਨੂੰ ਵੀ ਰੁੱਖਾ ਬੋਲਦਾ, ਕਿਸੇ ਨੂੰ ਵੀ ਬੋਲਣਾ ਨਹੀਂ ਚਾਹੀਦਾ।
ਜੀ।
ਤੇ ਜੇ ਸਾਡੇ ਪੀਰ ਪੈਗੰਬਰ ਨੇ ਜਾਂ ਕੋਈ ਬਾਬੇ ਨੇ ਜਾਂ ਕੋਈ ਮਤਲਬ ਹੋਰ ਮਹਾਰਾਜ ਨੇ ਜਾਂ ਕੋਈ ਵੀ ਮਤਲਬ ਵੱਡੇ ਆ ਜਿਹੜਾ ਹੈਗੇ ਨੇ ਸਾਡੇ ਪੀਰ ਪੈਗੰਬਰ, ਇਹਨਾਂ ਨੂੰ ਉੱਚੀ ਆਵਾਜ਼ ਦੇ ਵਿੱਚ ਜਾਂ ਮਾਨਯੋਗ ਸ਼ਬਦ ਜਾਂ ਸਰ ਕਹਿ ਕੇ ਜਾਂ ਮਤਲਬ ਸਾਹਿਬ ਕਹਿ ਕੇ ਬੁਲਾਇਆ ਜਾਂ ਸੰਬੋਧਿਤ ਕੀਤਾ ਜਾਣਾ ਚਾਹੀਦਾ। ਜਦੋਂ ਜਦੋਂ ਕਿ ਅੱਜ ਕੱਲ੍ਹ ਦੇ ਜਿਹੜੇ ਕਈ ਲੀਡਰ ਨੇ ਨਾ, ਕਈ ਫਿਲਮ ਹਸਤੀਆਂ ਨੇ, ਮਤਲਬ ਇਹ ਸਿੱਧਾ ਹੀ ਜਿਹੜਾ ਸੰਬੋਧਨ ਕਰ ਦਿੰਦੇ, ਉਹਦੇ ਨਾਲ ਥੋੜਾ ਜਿਹਾ ਸਲੋਟ ਲੱਗਦਾ ਵੀ ਬੇਅਦਬੀ ਵਾਲੇ ਪਾਸੇ ਗੱਲ ਨੂੰ ਤੁਰ ਪੈਂਦੀ ਹੈ।
ਹੂੰ
ਸਾਨੂੰ ਥੋੜਾ ਜਿਹਾ ਜਦੋਂ ਇਹਨਾਂ ਦੇ ਨਾਂ ਲੈਣੇ ਆ ਨਾ ਪੀਰਾਂ ਪੈਗੰਬਰਾਂ ਦੇ, ਉਦੋਂ ਥੋੜਾ ਜਿਹਾ ਸਮਝ ਤੋਂ ਕੰਮ ਲੈਣਾ ਚਾਹੀਦਾ ਹੁੰਦਾ, ਤਾਂ ਕਿ ਜਿਹੜਾ ਫਿਰ ਮਤਲਬ ਵਿਵਾਦ ਹੈ ਉਹ ਵੱਡਾ ਵੱਧ ਜਾਂਦਾ।
ਜੀ। ਹੂੰ ਹੂੰ
ਕਈ ਵਾਰੀ ਕੇਸ ਕੂਸ ਹੋ ਜਾਂਦੇ ਨੇ ਜਾਂ ਮਾਫੀਆਂ ਤੱਕ ਚੱਲੀ ਜਾਂਦੀ ਹੈ, ਕਈ ਵਾਰੀ ਤਾਂ ਮਤਲਬ ਸੜਕਾਂ ਜਾਮ, ਮੁਰਦਾਬਾਦ, ਹੱਲਾ ਵਾਲਾ ਮਾਹੌਲ ਬਣ ਜਾਂਦਾ।
ਜੀ ਜੀ ਬਿਲਕੁਲ ਬਿਲਕੁਲ ਜੀ ਜੀ ਜੀ
ਮਤਲਬ ਇਸ ਤਰ੍ਹਾਂ ਸਾਰਿਆਂ ਨੂੰ ਇਹਨਾਂ ਚੀਜ਼ਾਂ ਦਾ ਜਿਹੜਾ ਨਾਂ ਹੈ ਉਹ ਬੜੇ ਸਤਿਕਾਰ ਨਾਲ ਲੈਣਾ ਚਾਹੀਦਾ ਤੇ ਮਤਲਬ ਘੱਟ ਤੋਂ ਘੱਟ ਇਹਨਾਂ ਦੇ ਜਿਹੜੇ ਸਾਡੇ ਪੀਰ ਪੈਗੰਬਰ ਨੇ, ਇਹਨਾਂ ਦੇ ਨਾਂ ਨੇ ਜਿਹੜੇ ਇਹ ਮਤਲਬ ਜ਼ਿਆਦੇ ਨਹੀਂ ਵਰਤਣੇ ਚਾਹੀਦੇ। ਥੋੜੇ ਜਗ੍ਹਾ ਦੇ ਵਿੱਚ ਕਿਸੇ ਫਿਲਮ ਵਿੱਚ ਇੱਕ ਦੋ ਥਾਂ ਤੇ ਨਾਂ ਲਏ ਜਾਂਦੇ ਆ, ਉੱਥੇ ਸਤਿਕਾਰ ਨਾਲ। ਜਦੋਂ ਵਾਰੀ ਵਾਰੀ ਕਿਸੇ ਚੀਜ਼ ਦਾ ਨਾਂ ਲੈਂਦੇ ਨੇ ਤਾਂ ਉੱਥੇ ਕਈ ਵਾਰੀ ਨਾ ਫਿਰ ਸ਼ਬਦਾਂ ਦੀ ਥੋੜੀ ਜਿਹੀ ਮਰਿਆਦਾ ਤੋਂ ਬੰਦਾ ਲੰਘ ਜਾਂਦਾ, ਫਿਰ ਇਹ ਹੱਲਾ ਹੂ ਵਾਲੇ ਜਿਹੜੇ ਮਸਲੇ ਨੇ ਇਹ ਖੜੇ ਹੋ ਜਾਂਦੇ ਨੇ।
ਹੂੰ
ਮਤਲਬ ਠੀਕ ਹੈ, ਜੇ ਮਾਫੀ ਮੰਗਦਾ ਤਾਂ ਸਮਾਜ ਮਾਫੀ ਦੇ ਦਿੰਦਾ ਹੁੰਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੇ ਅੱਗੇ ਤੋਂ ਗਲਤੀ ਨਹੀਂ ਕਰਨ ਦਾ ਪ੍ਰਣ ਵੀ ਲੈਣਾ ਚਾਹੀਦਾ।
ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਵਿਕਰਮ ਜੀ ਮਜੀਠੀਆ ਦੇ ਮੁਲਾਕਾਤ ਦੇ ਜਿਹੜੇ ਪੈਂਤੀ ਮਿੰਟ ਜੇਲ੍ਹ ਦੇ ਵਿੱਚ ਗੱਲਬਾਤ ਹੋਈ ਆ। ਹਰ ਇੱਕ ਨੂੰ ਉਸ ਗੱਲਬਾਤ ਜਾਣਨ ਦੇ ਬਾਰੇ ਕਿਉਰਿਓਸਿਟੀ ਬਣੀ ਹੋਈ ਆ ਕਿ ਅਕਸਰ ਜਿਹੜੀ ਪੰਦਰਾਂ ਮਿੰਟ ਜਾਂ ਕਹਿ ਰਹੇ ਸੀ ਪਹਿਲਾਂ ਮੁਲਾਕਾਤ ਦਾ ਸਮਾਂ ਥੋੜਾ ਦਿੱਤਾ ਜਾਏਗਾ, ਪਰ ਪੈਂਤੀ ਮਿੰਟ ਬਹੁਤ ਜ਼ਿਆਦਾ ਹੈ। ਹਾਲਾਂਕਿ ਉਹਨਾਂ ਨੂੰ ਕਿਸੇ ਨੂੰ ਮਿਲਣ ਤੱਕ ਨਹੀਂ ਦਿੱਤਾ ਜਾਂਦਾ। ਪੈਂਤੀ ਮਿੰਟਾਂ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਉਹ ਹਜੇ ਤੱਕ ਬਾਹਰ ਨਹੀਂ ਆਈ ਕਿ ਕਿਸ ਮੁੱਦੇ ਤੇ ਗੱਲਬਾਤ ਹੋਈ ਹੈ ਜਾਂ ਫਿਰ ਵੈਸੇ ਹੀ ਇੱਕ ਮੁਲਾਕਾਤ ਦੇ ਤੌਰ ਤੇ ਭਰੱਪੇ ਤੌਰ ਤੇ ਮਿਲਣ ਦੇ ਲਈ ਗਏ ਸੀ। ਤਾਂ ਇਹ ਇੱਕ ਜਿਹੜਾ ਕਿ ਸਪਸ਼ਟ ਨਹੀਂ ਹੋਇਆ ਹਲੇ ਤੱਕ ਕਿ ਕਿਸ ਵਿਸ਼ੇ ਨੂੰ ਲੈ ਕੇ ਜਿਹੜੀ ਉੱਥੇ ਗੱਲਬਾਤ ਹੋਈ ਹੈ, ਪਰ ਨਾਲ ਹੀ ਉਹਨਾਂ ਨੇ ਇੱਕ ਇਕਲਤਾ ਰੱਖੀ ਹੈ ਜੇ ਸ਼੍ਰੋਮਣੀ ਅਕਾਲੀ ਦਲ ਦਾ ਪਲੜਾ ਭਾਰੀ ਹੋਇਆ ਉਹਨਾਂ ਨਾਲ ਮੁਲਾਕਾਤ ਕਰਕੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ। ਤੇ ਨਾਲ ਹੀ ਉਹਨਾਂ ਨੇ ਹਰਜੋਤ ਸਿੰਘ ਬੈਂਸ ਦੇ ਨਾਲ ਵੀ ਮੁਲਾਕਾਤ ਕੀਤੀ ਹੈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਸਿੱਖਿਆ ਮੰਤਰੀ ਨੇ, ਤੇ ਦੋਨਾਂ ਦਾ ਇੱਕ ਇਕੁਅਲ ਬੈਲੈਂਸ ਬਣਾ ਦਿੱਤਾ ਗਿਆ ਕਿ ਲੋਕਾਂ ਦੇ ਮਨਾਂ ਦੇ ਵਿੱਚ ਇਹ ਸ਼ੰਕਾ ਨਾ ਆਵੇ ਕਿ ਸ਼ਾਇਦ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਅਕਾਲੀ ਦਲ ਦੇ ਨਾਲ ਨੇ ਜਾਂ ਇਹਨਾਂ ਦੇ ਪੱਖ ਦੇ ਵਿੱਚ ਜਿਹੜੇ ਭੁਗਤਦੇ ਨੇ। ਤੇ ਜਿਵੇਂ ਰਜਿੰਦਰ ਜੀ ਨੇ ਦੱਸਿਆ ਕਿ ਜੇਲ੍ਹ ਦੇ ਵਿੱਚ ਜਿਵੇਂ ਬੀਤੇ ਦਿਨੀ ਵਿਰਸਾ ਸਿੰਘ ਵਲਟੋਹਾ ਜੀ ਉਹਨਾਂ ਨੂੰ ਮੁਲਾਕਾਤ ਕਰਨ ਦੇ ਲਈ ਪਹੁੰਚੇ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਤੇ ਨਾ ਇਸ ਦੇ ਨਾਲ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਕਿਉਂ ਮਿਲਣ ਦਿੱਤਾ ਗਿਆ, ਕਈਆਂ ਨੂੰ ਇਸ ਕਾਰਨ ਦਾ ਵੀ ਨਹੀਂ ਪਤਾ, ਕਿਉਂਕਿ ਉਹ ਉਹਨਾਂ ਦੇ ਜਿਹੜੇ ਸਹੁਰੇ ਪਰਿਵਾਰ ਦੇ ਜਿਹੜੀ ਉਹਨਾਂ ਦੀ ਧਰਮ ਪਤਨੀ ਹੈ ਉਹਨਾਂ ਦੇ ਨਾਲ ਰਿਸ਼ਤੇਦਾਰੀ ਦੇ ਵਿੱਚ ਪੈਂਦੇ ਨੇ, ਜਿਨ੍ਹਾਂ ਦਾ ਉਹ ਦਸਾਂ ਮੈਂਬਰਾਂ ਦੀ ਸੂਚੀ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦਾ ਨਾਮ ਸੀ, ਜਿਸ ਕਾਰਨਾਂ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਦੇ ਲਈ ਜਿਹੜੀ ਮਨਜ਼ੂਰੀ ਆ ਉਹ ਪੰਜਾਬ ਸਰਕਾਰ ਵੱਲੋਂ ਵੀ ਦਿੱਤੀ ਗਈ ਆ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਦਿੱਤੀ ਗਈ ਹੈ, ਕਿਉਂਕਿ ਇੱਕ ਪਰਿਵਾਰ ਦਾ ਮੈਂਬਰ ਸੀ। ਤੇ ਉਸ ਤੋਂ ਬਾਅਦ ਜਿਹੜੇ ਜੇਲ੍ਹ ਦੇ ਬਾਹਰ ਸੰਗਤਾਂ ਉਹਨਾਂ ਦੇ ਦਰਸ਼ਨਾਂ ਦੇ ਲਈ ਬੈਠੀਆਂ ਸੀ, ਬਾਬਾ ਗੁਰਿੰਦਰ ਸਿੰਘ ਢਿੱਲੋਂ ਕਾਰ ਦੇ ਵਿੱਚ ਉਤਰੇ, ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਹੱਥ ਜੋੜ ਕੇ ਸਾਰਿਆਂ ਦੇ ਨਾਲ ਉਹਨਾਂ ਨੇ ਸਾਂਝ ਪਾਈ ਤੇ ਸਾਰਿਆਂ ਨੂੰ ਹੀ ਦਰਸ਼ਨ ਦਿੱਤੇ ਤੇ ਉਹ ਸੰਗਤਾਂ ਦੇ ਦਰਸ਼ਨ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕੀਤੇ। ਉਸ ਤੋਂ ਬਾਅਦ ਉਹ ਉੱਥੋਂ ਕਾਰ 'ਚ ਬੈਠ ਕੇ ਨਾਲ ਹੀ ਰਵਾਨਾ ਹੋ ਗਏ। ਤੇ ਹੁਣ ਦੇਖਣਾ ਇਹ ਬਣਦਾ ਕਿ ਇਸ ਜਿਹੜੀ ਮੁਲਾਕਾਤ ਹੈ ਉਸ ਦੇ ਵਿੱਚੋਂ ਕੀ ਨਿਖਰ ਕੇ ਆਉਂਦਾ ਹੈ ਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਸਿਆਸੀ ਖੇਡਾਂ ਹੈ ਜਾਂ ਉਹ ਸਾਹਮਣੇ ਆਉਂਦੀਆਂ ਨੇ। ਸੋ ਦੋਸਤੋ, ਇਹ ਸੀ ਅੱਜ ਸ਼ਾਮ ਦੀ ਚਾਰ ਵਜੇ ਦੀ ਲਾਈਵ ਦੀ ਅਪਡੇਟ ਤੇ ਕੋਈ ਹੋਰ ਨਵਾਂ ਮੁੱਦਾ ਲੈ ਕੇ ਅਸੀਂ ਜਲਦੀ ਤੁਹਾਡੇ ਨਾਲ ਜੁੜਾਂਗੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ।